ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਡੇ ਹੋਰ ਕਾਫੀ ਡਿਜ਼ਾਈਨ ਤੁਸੀਂ ਦੇਖਣ ਦੇ ਲਈ ਸਾਨੂੰ ਇੰਸਟਾ ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਸਿਲੈਕਟ ਕਰਕੇ, ਫੈਬਰਿਕ ਤੁਹਾਡੀ ਆਪਣੀ ਚੁਆਇਸ ਦੀ ਹੋਊਗੀ, ਪਸੰਦ ਦੀ ਹੋਊਗੀ, ਤੇ ਤੁਸੀਂ ਡਿਜ਼ਾਈਨ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਤੁਸੀਂ party wear, full heavy bridal suit, lehenga, ਹਨਾ, ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਕੁਝ ਕਰਵਾਉਣਾ ਚਾਹੋ, ਸਟਿਚਿੰਗ ਕਰਵਾਉਣੀ ਚਾਹੋ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੈਗਾ। ਤੇ ਤੁਸੀਂ ਜਿੱਦਾਂ ਦਾ ਵੀ ਬੁਟੀਕ ਸਟਾਈਲ ਕੋਈ ਆਪਣਾ ਡਰੈਸ ਵਗੈਰਾ ਤਿਆਰ ਕਰਵਾਉਣੀ ਹੈਗੀ ਤਾਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਜਿਹੜਾ ਸੂਟ ਵਗੈਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਵਰਕ ਦੇ ਲਈ ਅਲੱਗ-ਅਲੱਗ ਫੈਬਰਿਕ ਦੇ ਵਿੱਚ ਲੈ ਕੇ ਆਏ ਵਰਕ ਵਾਲੇ ਸੂਟ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦਿਖਾਉਣੇ ਆਪਣਾ ਜੋ ਪਹਿਲਾ ਸੂਟ ਅੱਜ ਵਾਲਾ। ਜਿਹੜਾ ਆਪਾਂ ਨੇ ਪਹਿਲਾ ਸੂਟ ਦੇਖੋ ਤਿਆਰ ਕਰਵਾਇਆ ਸੀ, ਜਾਰਜੱਟ ਦੀ ਫੈਬਰਿਕ ਹੈਗੀ। ਜਾਰਜੱਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਇਹਦਾ ਸਕਾਈ ਜਿਹੜਾ ਸਰਦਈ ਕਲਰ ਕਹਿੰਦੇ ਹੁੰਦੇ ਆ, ਇਹ ਕਲਰ 'ਚ ਆਪਾਂ ਕਨਫਿਊਜ਼ ਹੋ ਜਾਂਦੇ ਹੈਗੇ। ਆਪਾਂ ਇਹਨੂੰ ਫਰੋਜੀ ਵੀ ਕਹਿ ਦਿੰਦੇ ਆ ਤੇ ਸਕਾਈ ਇਹਨੂੰ ਜਿਹੜਾ ਡਾਰਕ ਸਕਾਈ ਕਲਰ ਆਪਾਂ ਉਹ ਵੀ ਬੋਲ ਦਿੰਦੇ ਆ। ਜਾਰਜੱਟ ਦੀ ਇਹਦੀ ਫੈਬਰਿਕ ਹੈਗੀ ਆਪਣੀ, ਜਾਰਜੱਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਮਸ਼ੀਨ ਵਰਕ ਦੇ ਨਾਲ ਹੀ ਸੂਟ ਤਿਆਰ। ਜ਼ਿਆਦਾਤਰ ਹੁਣ ਗਰਮੀਆਂ ਦੇ ਵਿੱਚ ਮਸ਼ੀਨ ਵਰਕ ਦੇ ਸੂਟ ਹੀ ਚੱਲਦੇ ਨੇਗੇ, ਭਾਵੇਂ ਆਪਾਂ ਉਹਨੂੰ ਸੈਮੀ ਪਾਰਟੀ ਵੀਅਰ ਬਣਾਉਣਾ ਹੋਵੇ, ਭਾਵੇਂ ਉਹਨੂੰ ਆਪਾਂ ਡੇਲੀ ਵੀਅਰ ਬਣਾਉਣਾ ਹੋਵੇ, ਮਸ਼ੀਨ ਵਰਕ ਹੀ ਆਪਣਾ ਜ਼ਿਆਦਾ ਟ੍ਰੈਂਡ ਦੇ ਵਿੱਚ ਰਹਿੰਦਾ ਆਪਣਾ ਗਰਮੀ ਦੇ। ਇਹਦੇ ਘੇਰੇ ਤੇ ਵਰਕ ਆ ਗਿਆ, ਨੈਕ ਤੇ ਆਪਾਂ ਨੇ ਸਟਿਚਿੰਗ ਸਟਾਈਲ ਦੇ ਦੁਆਰਾ ਆਪਾਂ ਇਹਨੂੰ ਡਿਜ਼ਾਈਨ ਦਿੱਤਾ ਗਿਆ ਨੈਕ ਨੂੰ। ਤੇ ਇਧਰ ਦੇਖੋ ਇਹਦੀ ਬਾਜੂ ਤੇ ਵਰਕ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹਦੀ ਬਾਜੂ ਤੇ ਵਰਕ ਆ। ਨਾਲ ਆਪਾਂ ਨੇ ਪੈਂਟ ਰੈਡੀ ਕੀਤੀ ਹੈ, ਇਹਦੀ ਪੈਂਟ ਪਲਾਜ਼ੋ ਤੇ ਵਰਕ ਹੋਇਆ ਹੈਗਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ, ਜ਼ਰੂਰੀ ਨਹੀਂ ਤੁਸੀਂ ਪੈਂਟ ਪਲਾਜ਼ੋ ਤੇ ਹੀ ਵਰਕ ਕਰਵਾਉਣਾ, ਤੁਸੀਂ ਆਪਣੀ ਨਾਲ ਸਟ੍ਰੇਟ ਬਾਟਮ ਤੇ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਮਜੈਂਟਾ ਕਲਰ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕੀਤਾ ਹੈਗਾ। ਕੰਟਰਾਸਟ ਦੇ ਵਿੱਚ ਦੁਪੱਟਾ ਰੈਡੀ ਕੀਤਾ ਆਪਾਂ ਨੇ ਮਜੈਂਟਾ ਸ਼ੇਡ ਦਾ ਤੇ ਸੂਟ ਨਾਲ ਦੇ ਕਲਰ ਦੀ ਆਪਾਂ ਨੇ ਇਹਨੂੰ ਲੇਸ ਦਿੱਤੀ ਹੈ। ਤੁਸੀਂ ਆਪਣੀ ਚੁਆਇਸ ਅਕੋਰਡਿੰਗ ਦੁਪੱਟਾ ਜਿਹੜਾ ਟਾਈ ਡਾਈ ਕਰਵਾ ਸਕਦੇ ਹੋ, ਪਲੇਨ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਆਪਣੇ ਅਕੋਰਡਿੰਗ ਤੁਸੀਂ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਤੁਸੀਂ ਡਿਜ਼ਾਈਨ ਦੇਖ ਕੇ ਸੇਮ ਡਿਜ਼ਾਈਨ ਲੈ ਸਕਦੇ ਹੋ, ਫੈਬਰਿਕ ਚੇਂਜ ਕਰ ਸਕਦੇ ਹੋ, ਡਿਜ਼ਾਈਨ ਦੇ ਵਿੱਚ ਐਡ ਸਕਿਪ ਕਰਨਾ ਹੈ, ਦੁਪੱਟੇ ਦੇ ਵਿੱਚ ਕੁਝ ਐਡ ਸਕਿਪ ਕਰਨਾ ਹੈ, ਦੁਪੱਟੇ ਦੀ ਫੈਬਰਿਕ ਚੇਂਜ ਕਰਨੀ ਹੈ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਹੈਗਾ ਸਾਟਨ ਔਰਗੈਂਜ਼ਾ ਦੀ ਫੈਬਰਿਕ ਹੈ ਜੀ, ਸਾਟਨ ਔਰਗੈਂਜ਼ਾ ਦੀ ਫੈਬਰਿਕ ਆ। ਇਹ ਵੀ ਆਪਣਾ ਮਸ਼ੀਨ ਵਰਕ ਦੇ ਨਾਲ ਹੀ ਤਿਆਰ ਹੋਇਆ ਹੈਗਾ। ਆਪਣੇ ਜਿਹੜੇ ਬਾਹਰਲੇ ਕਸਟਮਰ ਹੁੰਦੇ ਨੇ ਨਾ, ਉਹਨਾਂ ਦੇ ਤੁਸੀਂ ਕਹੋਗੇ ਵੀ ਹੁਣ ਇਹ ਸਾਟਨ ਔਰਗੈਂਜ਼ਾ ਵਗੈਰਾ ਤੇ ਆਪਾਂ ਸੂਟ ਤਿਆਰ ਕਰਵਾ ਰਹੇ ਹੈਗੇ, ਕਿਉਂਕਿ ਜਿਹੜੇ ਬਾਹਰਲੇ ਕਸਟਮਰ ਨੇਗੇ ਉਹਨਾਂ ਨੂੰ ਦੇਖੋ ਆਪਣੇ ਕਾਟਨ ਜ਼ਿਆਦਾ ਇੰਨੀ ਹਨਾ ਵੀ ਉਹਨਾਂ ਨੇ ਕਰਨੀ ਵੀ ਕੀ ਹੁੰਦੀ ਹੈ, ਕਿਉਂਕਿ ਉਸ ਤੇ ਜ਼ਿਆਦਾ ਗਰਮੀ ਨਹੀਂ ਪੈਂਦੀ ਹੈਗੀ, ਤਾਂ ਉਹ ਆਪਣੇ ਸਿੰਥੈਟਿਕ ਫੈਬਰਿਕ ਦੇ ਹੀ ਤਿਆਰ ਕਰਵਾ ਕੇ ਲੈਂਦੇ ਨੇ ਸੂਟ। ਦੇਖੋ ਇਹ ਵਾਲਾ ਆ ਗਿਆ ਆਪਣੇ ਘੇਰੇ ਦੇ ਉੱਪਰ, ਐਦਾਂ ਹੀ ਘੇਰੇ ਦੇ ਉੱਪਰ ਇੱਕ ਵੱਡਾ ਫਲਾਵਰ ਬਣਿਆ ਹੋਇਆ ਹੈਗਾ ਤੇ ਫਿਰ ਇੱਕ ਹਿੱਪ ਦੇ ਉੱਪਰ ਆ ਗਿਆ ਤੇ ਇੱਕ ਫਿਰ ਐਦਾਂ ਨੈਕ ਦੇ ਉੱਪਰ ਆ ਗਿਆ। ਦੇਖੋ ਕਾਫੀ ਸੋਹਣੀ ਡਿਜ਼ਾਈਨਿੰਗ ਆਪਣੀ ਤਿਆਰ ਹੋਈ ਹੋਈ ਹੈਗੀ ਮਸ਼ੀਨ ਵਰਕ ਦੇ ਨਾਲ। ਬਹੁਤ ਸੋਹਣਾ ਸੋਬਰ ਸਰਦਾਰੀ ਜਿਹਾ ਜਿਹੜਾ ਆਪਣਾ ਸੂਟ ਹੈ ਇਹ ਬਣਿਆ ਹੋਇਆ ਹੈਗਾ। ਇਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਜਾਊਗਾ। ਇਹ ਵਾਲਾ ਦੇਖੋ ਇਹਦੀ ਬਾਜੂ ਤੇ ਆ ਗਿਆ, ਬਾਜੂ ਦਾ ਵਰਕ ਦੇਖੋ। ਹੁਣ ਸਾਰਾ ਵਰਕ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆ ਹੈਗਾ। ਤੇ ਇਹ ਇਹਦੇ ਨਾਲ ਬਾਟਮ ਆਗੀ ਪਲੇਨ, ਤੁਸੀਂ ਬਾਟਮ ਤੇ ਵੀ ਵਰਕ ਕਰਵਾਉਣਾ ਚਾਹੋ ਤਾਂ ਆਪਣਾ ਕਰਵਾ ਸਕਦੇ ਹੋ। ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਇਹ ਟਾਈ ਡਾਈ ਕਰਵਾਇਆ ਹੈਗਾ ਇਹ ਸੂਟ ਤੇ ਨਾਲ। ਦੇਖੋ ਸਾਟਨ ਔਰਗੈਂਜ਼ਾ ਦੀ ਫੈਬਰਿਕ ਆ। ਤੁਸੀਂ ਇਹ ਆਪਣਾ ਡਿਜ਼ਾਈਨ ਦੇਖ ਕੇ ਜਿਹੜਾ ਵੀ ਤੁਸੀਂ ਕੋਈ ਚਾਹੋ ਹਨਾ ਆਪਣਾ ਫੈਬਰਿਕ ਤੁਸੀਂ ਉਸੇ ਤੇ ਤਿਆਰ ਕਰਵਾ ਸਕਦੇ ਹੋ। ਫੈਬਰਿਕ ਤੁਸੀਂ ਆਪਣਾ ਕਾਟਨ ਫੈਬਰਿਕ ਤੇ ਡਿਜ਼ਾਈਨ ਇਹ ਸਾਡਾ ਪਹਿਲਾਂ ਕਾਟਨ ਤੇ ਵੀ ਬਣਿਆ ਸੀ, ਇਹ ਪਸ਼ਮੀਨੇ ਤੇ ਵੀ ਅਸੀਂ ਤਿਆਰ ਕਰਵਾਇਆ ਸੀ ਆਹ ਵਾਲਾ ਡਿਜ਼ਾਈਨ। ਹੁਣ ਇਹ ਆਪਣਾ ਸਿੰਥੈਟਿਕ ਫੈਬਰਿਕ ਤੇ ਤਿਆਰ ਹੋਇਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੱਦਾਂ ਤੁਸੀਂ ਡਿਜ਼ਾਈਨ ਨੂੰ ਕੱਟ ਕਰਵਾਉਣਾ, ਵੱਧ ਕਰਵਾਉਣਾ ਹਨਾ, ਤੇ ਉਹਨੂੰ ਕਿਸੇ ਹੋਰ ਫੈਬਰਿਕ ਤੇ ਕਰਵਾਉਣਾਗਾ, ਤਾਂ ਉਹਦਾ ਤੁਸੀਂ ਦੱਸ ਕੇ ਆਪਣਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਆਪਣਾ ਤਿਆਰ ਹੋਇਆ ਹੈਗਾ ਪਿਓਰ ਖਾਦੀ ਦੇ ਉੱਪਰ। ਪਿਓਰ ਖਾਦੀ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਦੇਖੋ ਸੂਟ ਇਹ ਬਹੁਤ ਜ਼ਿਆਦਾ ਸੋਹਣਾ ਸਿੰਪਲ ਸੋਬਰ ਸਰਦਾਰੀ ਜਿਹਾ ਸੂਟ ਹੈਗਾ ਇਹ ਆਪਣਾ। ਦੇਖੋ ਇਹਦਾ ਸਕਿਨ ਕਲਰ ਹੈਗਾ, ਡਾਰਕ ਸਕਿਨ ਕਲਰ ਹੈਗਾ, ਨਾ ਆਪਾਂ ਇਹਨੂੰ ਲਾਈਟ ਨਾ ਡਾਰਕ ਕਹਿ ਸਕਦੇ, ਬਹੁਤ ਪਿਆਰਾ ਜਿਹਾ ਕਲਰ ਹੈਗਾ ਸਕਿਨ। ਤੇ ਐਦਾਂ ਆਪਾਂ ਨੇ ਇਹ ਮਸ਼ੀਨ ਵਰਕ ਦੇ ਨਾਲ ਦੇਖੋ ਤਿਆਰ ਕਰਵਾਇਆ ਹੈਗਾ। ਸੈਂਟਰ ਪੈਨਲ ਨੇਗੇ, ਐਦਾਂ ਸੈਂਟਰ ਪੈਨਲ ਬਣੇ ਹੋਏ ਨੇਗੇ ਤੇ ਨੈਕ ਵਗੈਰਾ ਤੇ ਕੋਈ ਵਰਕ ਨਹੀਂ, ਤਾਂ ਆਪਾਂ ਸਟਿਚਿੰਗ ਸਟਾਈਲ ਦਿੱਤਾ ਗਿਆ ਇਹਨੂੰ। ਤੇ ਇਦਾਂ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਆਹ ਦੇਖੋ ਬਾਜੂ ਤੇ ਇੱਕ ਥ੍ਰੈਡ ਆ ਗਿਆ ਜਿਹੜਾ ਆਪਾਂ ਨੇ ਸੂਟ ਨਾਲ ਦਾ ਡਾਰਕ ਕਰਕੇ ਲਾਇਆ ਕਲਰ ਇਹਦਾ, ਇੱਕ ਥ੍ਰੈਡ ਸੂਟ ਨਾਲ ਦਾ ਹੀ ਥ੍ਰੈਡ ਆਪਣਾ ਡਾਰਕ ਆ ਗਿਆ, ਬਾਕੀ ਜਿਹੜੇ ਫਲਾਵਰ ਬਣੇ ਹੋਏ ਨੇ ਆਪਾਂ ਕਲਰਫੁਲ ਕੀਤੇ ਨੇਗੇ। ਤੇ ਨਾਲ ਇਹਦੇ ਬਾਟਮ ਆ ਗਈ, ਦੇਖੋ ਇਹਦਾ ਬਾਟਮ ਦੀ ਮੂਰੀ ਦੇ ਉੱਪਰ ਵੀ ਇਦਾਂ ਹੀ ਵਰਕ ਹੋਇਆ ਹੋਇਆ। ਦੇਖੋ ਤੇ ਨਾਲ ਆਪਾਂ ਨੇ ਪਿਓਰ ਸੁਪਰ ਨੈਟ ਦਾ ਦੁਪੱਟਾ ਜਿਹੜਾ ਪਿਓਰ ਟੈਪੀ ਸਿਲਕ ਦਾ ਵੀ ਦੁਪੱਟਾ ਕਹਿ ਦਿੰਦੇ ਆ ਇਹਨੂੰ, ਉਹ ਰੈਡੀ ਕਰਵਾਇਆਗਾ। ਤੇ ਜਿਹੜਾ ਵਿੱਚ ਥ੍ਰੈਡ ਸੀਗਾ ਉਹਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੋਬਰ ਸਰਦਾਰੀ ਜਿਹਾ ਸੂਟ ਜਿਹੜਾ ਬਣ ਕੇ ਇਹ ਤਿਆਰ ਹੋਇਆਗਾ। ਤੁਸੀਂ ਐਦਾਂ ਦੀਆਂ ਸਰਦਾਰੀ ਚੀਜ਼ਾਂ ਰੈਡੀ ਕਰਵਾਉਣੀਆਂ ਨੇ ਆਪਣੇ ਲਈ। ਫੈਬਰਿਕ ਤੁਸੀਂ ਆਪਣੀ ਚੋਇਸ ਅਕੋਰਡਿੰਗ ਕੋਈ ਵੀ ਲੈ ਸਕਦੇ ਹੋਗੇ ਜਿਹੜੀ ਤੁਹਾਨੂੰ ਪਸੰਦ ਆਗੀ, ਤੇ ਆਪਣਾ ਜਿਹੜਾ ਡਿਜ਼ਾਈਨ ਆ ਤੁਸੀਂ ਉਹ ਸੇਮ ਰੱਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਆਪਣਾ ਸੋਬਰ ਜਿਹਾ ਸੂਟ ਤਿਆਰ ਹੋਇਆਗਾ। ਤੁਸੀਂ ਆਪਣੀ ਫੈਬਰਿਕ ਸਿਲੈਕਟ ਕਰਕੇ ਉਹ ਤੇ ਸੇਮ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੀ ਆਪਣਾ ਨੈਕਸਟ ਸੂਟ ਹੈਗਾ ਵਾਲਾ ਆਪਾਂ ਨੇ ਜਾਰਜੈਟ ਫੈਬਰਿਕ ਤੇ ਤਿਆਰ ਕਰਵਾਇਆ ਤੇ ਮਹਿੰਦੀ ਡਾਰਕ ਮਹਿੰਦੀ ਕਲਰ ਹੈਗਾ। ਜਾਰਜੈਟ ਦੀ ਫੈਬਰਿਕ ਆ ਇਹ, ਆਪਾਂ ਨੇ ਗੋਲਡਨ ਕਲਰ ਦੇ ਥ੍ਰੈਡ ਦੇ ਨਾਲ ਹੀ ਆਪਾਂ ਨੇ ਵਰਕ ਕਰਵਾਇਆ। ਗੋਲਡਨ ਕਲਰ ਦਾ ਜੋ ਆਪਾਂ ਜਰੀ ਨਾਲ ਵਰਕ ਕਰਵਾਇਆ। ਇਹਦੇ ਨੈਕ ਘੇਰੇ ਵਗੈਰਾ ਤੇ ਕੋਈ ਵਰਕ ਨਹੀਂ। ਇਹਦੇ ਦੇਖੋ ਇਹਦੇ ਨੈਕ ਦੇ ਉੱਪਰ ਵਰਕ ਆਊਗਾ ਤੇ ਇਹਦੀ ਬਾਜੂ ਦੇ ਉੱਪਰ ਵਰਕ ਆਊ। ਇਹ ਆ ਗਿਆ ਬਾਜੂ ਦੇ ਉੱਪਰ ਵਰਕ। ਇਹ ਗਰਲਿਸ਼ ਜਿਹੀ ਲੁੱਕ ਵਾਲਾ ਸੂਟ ਆਪਣਾ ਤਿਆਰ ਹੋਇਆਗਾ। ਜੋ ਕੁੜੀਆਂ ਅੱਜ ਕੱਲ੍ਹ ਇਦਾਂ ਦੇ ਵੀਅਰ ਕਰਦੀਆਂ ਨੇ ਵੀ ਗਲੇ ਦਾ ਵਰਕ, ਬਾਹਾਂ ਦਾ ਤੇ ਬਾਟਮ ਦਾ ਵਰਕ ਹਨਾ, ਵੀ ਉਹ ਘੇਰੇ ਬਗੈਰ ਦਾ ਵਰਕ ਆਪਣਾ ਸਕਿਪ ਕਰਵਾ ਦਿੰਦੇ ਨੇ। ਤੇ ਇਦਾਂ ਦੇਖੋ, ਇਹਦੀ ਆ ਗਿਆ ਬਾਟਮ ਤੇ ਵਰਕ, ਇਹ ਵਾਲਾ ਆ ਗਿਆ ਬਾਟਮ ਤੇ। ਦੇਖੋ, ਇੰਨਾ ਜ਼ਿਆਦਾ ਸੋਹਣਾ ਆਪਣਾ ਬਾਟਮ ਤੇ ਵਰਕ ਹੋਇਆ ਤੇ ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਤੇ ਇਦਾਂ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਹੈ ਜਿਹੜਾ ਬਣ ਕੇ ਤਿਆਰ ਹੋਇਆ। ਤੁਸੀਂ ਜਿੱਦਾਂ ਵੀ ਚਾਹੋ ਆਪਣਾ ਹਨਾ ਬੁਟੀਕ ਸਟਾਈਲ ਸੂਟ ਐਦਾਂ ਦੇ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਸਾਰੇ ਸੂਟ ਤੁਹਾਨੂੰ ਦਿਖਾ ਚੁੱਕੇ ਆਂਗੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਹੋਇਆ, ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਉਹਨੂੰ ਆਪਣੀ ਚੋਇਸ ਦੀ ਫੈਬਰਿਕ ਤੇ ਬਦਲ ਸਕਦੇ ਹੋਗੇ। ਫੈਬਰਿਕ ਦਾ ਕਲਰ ਵਗੈਰਾ ਸਿਲੈਕਟ ਕਰਕੇ, ਸਾਰਾ ਸਾਨੂੰ ਡਿਜ਼ਾਈਨ ਸਿਲੈਕਟ ਕਰਕੇ WhatsApp ਤੇ ਆਪਣਾ ਸਾਨੂੰ ਜਿਹੜਾ ਆਰਡਰ ਤੁਸੀਂ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।